ਇਹ ਜੋ ਸਵੇਰੇ ਸਵੇਰੇ ਆਮ ਆਦਮੀ ਪਾਰਟੀ ਦੇ ਵਾਰਡ ਨੰਬਰ 2 ਦੇ ਇੰਚਾਰਜ ਰਜੇਸ਼ ਬੰਟੀ ਸ਼ਰਮਾ ਵੱਲੋਂ ਲੱਡੂ ਵੰਡੇ ਜਾ ਰਹੇ ਹਨ, ਇਹ ਵੰਡੇ ਜਾ ਰਹੇ ਹਨ ਵਾਰਡ ਨੰਬਰ 2 ਦੀ ਡੈੱਡ ਹਾਊਸ ਰੋਡ ਤੇ, ਕਿਉਂਕਿ ਇੱਥੇ ਨਗਰ ਕੌਂਸਲ ਵੱਲੋਂ ਨਵੀਂ ਲਿਆਂਦੀ ਗਈ 65 ਲੱਖ ਰੁਪਏ ਦੀ ਲਾਗਤ ਨਾਲ ਸੀਵਰੇਜ ਸਾਫ਼ ਕਰਨ ਵਾਲੀ ਮਸ਼ੀਨ ਦੀ ਸ਼ੁਰੂਆਤ ਕਰਾਈ ਗਈ ਹੈ, ਜਿਸ ਨਾਲ ਵਾਰਡ ਨੰਬਰ 2, ਵਾਰਡ ਨੰਬਰ 3, ਵਾਰਡ ਨੰਬਰ 4 ਅਤੇ ਕਈ ਹੋਰ ਵਾਰਡਾਂ ਦੇ ਲੋਕਾਂ ਨੂੰ ਸੀਵਰੇਜ ਦੀ ਲੰਬੇ ਸਮੇਂ ਤੋਂ ਆ ਰਹੀ ਸਮੱਸਿਆ ਤੋਂ ਨਿਜਾਤ ਮਿਲੇਗੀ, ਕਿਉਂਕਿ ਨਗਰ ਕੌਂਸਲ ਦੇ ਕੋਲ ਸਕਿੰਗ ਮਸ਼ੀਨ ਨਾ ਹੋਣ ਕਾਰਨ ਇਸ ਦੀ ਸਫਾਈ ਕਰਨ ਵਿੱਚ ਦਿੱਕਤਾਂ ਆਉਂਦੀਆਂ ਸੀ ਅਤੇ ਸ਼ਹਿਰ ਵਿੱਚ ਸੀਵਰੇਜ ਜਾਮ ਹੋ ਜਾਂਦਾ ਸੀ। ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਦੀਆਂ ਕੋਸ਼ਿਸ਼ਾਂ ਸਦਕਾ ਨਗਰ ਕੌਂਸਲ ਫਾਜ਼ਿਲਕਾ ਕੋਲ ਨਵੀਂ 65 ਲੱਖ ਰੁਪਏ ਦੀ ਲਾਗਤ ਨਾਲ ਆਪਦੀ ਇੱਕ ਮਸ਼ੀਨ ਆ ਗਈ ਹੈ, ਜਿਸ ਦੀ ਸ਼ੁਰੂਆਤ ਅੱਜ ਸੀਵਰੇਜ ਇੰਚਾਰਜ ਗੁਰਤੇਜ ਸਿੰਘ ਵੱਲੋਂ ਵਾਰਡ ਨੰਬਰ 2 ਦੇ ਡੈੱਡ ਹਾਊਸ ਰੋਡ ਤੇ ਕੀਤੀ ਗਈ, ਜਿਸ ਮੌਕੇ ਆਮ ਆਦਮੀ ਪਾਰਟੀ ਵੱਲੋਂ ਵਾਰਡ ਇੰਚਾਰਜ ਬੰਟੀ ਸ਼ਰਮਾ ਅਤੇ ਵਾਰਡ ਨੰਬਰ 3 ਤੋਂ ਸੀਨੀਅਰ ਆਮ ਆਦਮੀ ਪਾਰਟੀ ਦੇ ਨੇਤਾ ਅਮਨ ਦੁਰੇਜਾ ਵਿਸ਼ੇਸ਼ ਤੌਰ ਤੇ ਮੌਜੂਦ ਰਹੇ। ਇਸ ਮੌਕੇ ਉਹਨਾਂ ਵੱਲੋਂ ਲੱਡੂ ਵੰਡ ਕੇ ਖੁਸ਼ੀ ਮਨਾਈ ਗਈ ਅਤੇ ਕਿਹਾ ਗਿਆ ਕਿ ਆਮ ਆਦਮੀ ਪਾਰਟੀ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹ ਗਰੰਟੀਆਂ ਹੌਲੀ-ਹੌਲੀ ਪੂਰੇ ਕਰ ਰਹੀ ਹੈ ਅਤੇ ਲੰਬੇ ਸਮੇਂ ਤੋਂ ਸੀਵਰੇਜ ਦੀ ਜੋ ਸਮੱਸਿਆ ਸ਼ਹਿਰ ਵਾਸੀਆਂ ਨੂੰ ਆ ਰਹੀ ਸੀ, ਜਿਸ ਲਈ ਮਸ਼ੀਨਾਂ ਬਾਹਰੋਂ ਮੰਗਾਉਣੀਆਂ ਪੈਂਦੀਆਂ ਸੀ, ਇਹ ਹੁਣ ਇੱਕ ਮਸ਼ੀਨ ਨਗਰ ਕੌਂਸਲ ਨੇ ਆਪਦੀ ਖਰੀਦ ਲਈ ਹੈ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਦੇ ਕੋਸ਼ਿਸ਼ਾਂ ਸਦਕਾ, ਅਤੇ ਜਲਦ ਹੀ ਫਾਜ਼ਿਲਕਾ ਸ਼ਹਿਰ ਵਾਸੀਆਂ ਨੂੰ ਸੀਵਰੇਜ ਦੀ ਆ ਰਹੀ ਸਮੱਸਿਆ ਤੋਂ ਨਿਜਾਤ ਮਿਲੇਗੀ। ਕਿਸੇ ਵੀ ਵਾਰਡ ਵਿੱਚ ਕੋਈ ਸਮੱਸਿਆ ਨਹੀਂ ਰਹੇਗੀ। ਇਸ ਮੌਕੇ ਬੋਲਦੇ ਹੋਰ ਕੀ ਕੁਝ ਕਿਹਾ ਗਿਆ।
ਅਸੀਂ ਸਾਰਿਆਂ ਨਾਲੋਂ ਪਹਿਲਾਂ ਧੰਨਵਾਦ ਕਰਨੇ ਆ ਜੀ ਪੰਜਾਬ ਸਰਕਾਰ ਦਾ, ਸਾਡੇ ਨੌਜਵਾਨ ਐਮਐਲਏ ਸਵਨਾ ਜੀ ਦਾ, ਜਿਨ੍ਹਾਂ ਦੇ ਸਦਕਾ ਜਿਹੜੀ ਸਾਡੇ ਵਾਰਡ ਨੂੰ, ਸਾਡੇ ਸ਼ਹਿਰ ਨੂੰ ਇਸ ਚੀਜ਼ ਦੀ ਬਹੁਤ ਜ਼ਰੂਰਤ ਸੀ। ਸੀਵਰੇਜ ਸਮੱਸਿਆ ਬਹੁਤ ਆ ਰਹੀ ਸੀ। ਉਹ ਸਾਡੇ ਗੁਰਤੇਜ ਜੀ ਖੜੇ ਨੇ, ਗੁਰਤੇਜ ਜੀ, ਪੂਰੀ ਟੀਮ ਖੜੀ ਹੈ ਤੇ ਇਹਨਾਂ ਦੀ ਬੜੇ ਦਿਨਾਂ ਦੀ ਕੋਸ਼ਿਸ਼ ਸੀ ਕਿ ਸਾਨੂੰ ਇਹੋ ਜਿਹੀ ਮਸ਼ੀਨ ਮਿਲ ਜਾਵੇ, ਜਿਹਦੀ ਸ਼ੁਰੂਆਤ ਅੱਜ ਸਾਡੇ ਵਾਰਡ ਨੰਬਰ 2 ਬਸਤੀ ਹਜ਼ੂਰ ਸਿੰਘ ਤੋਂ ਹੋ ਰਹੀ ਹੈ। ਮੈਂ ਪੂਰੇ ਵਾਰਡ ਵਾਸੀਆਂ ਤਰਫੋਂ ਆਪਣੇ ਪੂਰੀ ਟੀਮ ਦਾ ਧੰਨਵਾਦ ਵੀ ਕਰਨਾ ਔਰ ਮੈਂ ਇਹ ਚੀਜ਼ ਦੀ ਆਸ਼ਾ ਕਰਨਾ ਕਿ ਜਿਹਦੇ ਸ਼ੁਰੂਆਤ ਅੱਜ ਸੀਵਰੇਜ ਦੀ ਹੋਈ, ਸਾਡੇ ਅਮਨ ਜੀ ਖੜੇ ਨੇ ਠੇਕੇਦਾਰ, ਤੇ ਜਲਦੀ ਫਾਜ਼ਿਲਕਾ ਨੂੰ ਇਹ ਨਿਜਾਤ ਮਿਲੇਗੀ ਸੀਵਰੇਜ ਤੋਂ ਵੀ ਲੋਕਾਂ ਦੀ ਬਹੁਤ ਸਾਲਾਂ ਤੋਂ ਡਿਮਾਂਡ ਚੱਲਦੀ ਆ ਰਹੀ ਕਿ ਲਗਾਤਾਰ ਸਮੱਸਿਆ ਆਉਂਦੀ ਪਈ ਸੀ, ਲੇਕਿਨ ਕੁਝ ਸਾਧਨ ਦੀਆਂ ਕਮੀ ਹੋਣ ਦੇ ਕਾਰਨ ਇਹ ਸਮੱਸਿਆ ਸਾਨੂੰ ਲਗਾਤਾਰ ਝੱਲਣੀ ਪੈਂਦੀ।
ਅਸੀਂ ਤਾਂ ਕਹਿੰਦੇ ਜੀ, ਇਹ ਬਹੁਤ ਵਧੀਆ ਕੰਮ ਹੋ ਰਿਹਾ ਤੁਹਾਡੇ ਵਾਸਤੇ, ਸਾਡੇ ਵਾਸਤੇ ਜੀ। ਇਸ ਮਹੱਲੇ ਦੀ ਜਿਹੜੀ ਸਮੱਸਿਆ ਹੈਗੀ ਹੈ, ਉਹ ਖਤਮ ਹੋ ਜਾਏਗੀ ਜੀ।
ਨਵੀਂ ਗੱਡੀ ਜਿਹੜੀ ਅੱਜ ਫਾਜ਼ਿਲਕਾ ਵਿੱਚ ਲਿਆਂਦੀ ਗਈ, ਉਹ ਇਸ ਮੁਹੱਲੇ ਸ਼ੁਰੂ ਕੀਤੀ ਜਾ ਰਹੀ ਹੈ, ਉਹਨੂੰ ਲਈ ਕਿਹਦਾ ਧੰਨਵਾਦ ਕਰਨਾ ਚਾਹੁੰਦੇ ਹੋ ਜੀ?
ਅਸੀਂ ਤਾਂ ਜੀ ਨਰਿੰਦਰਪਾਲ ਸਿੰਘ ਸ਼ਰਮਾ ਜੀ ਦਾ ਧੰਨਵਾਦ ਕਰਾਂਗੇ ਇਸ ਬਾਬਤ ਤੇ ਜੀ। ਨਾਲ ਸਾਡੇ ਇੱਧਰ ਦੇ ਐਮਸੀ ਸਾਹਿਬ ਨੇ ਜਿਹੜੇ, ਅਸੀਂ ਇਹਨਾਂ ਦਾ ਨਾਲ ਧੰਨਵਾਦ ਕਰਾਂਗੇ ਜੀ।
ਕੀ ਕਹਿਣਾ ਚਾਹੁੰਦੇ ਹੋ ਅਮਨ ਜੀ, ਅੱਜ ਦੀ ਇਸ ਸ਼ੁਰੂਆਤ ਨੂੰ ਲੈ ਕੇ?
ਸਭ ਤੋਂ ਪਹਿਲਾਂ ਤਾਂ ਮੈਂ ਐਮਐਲਏ ਸਾਹਿਬ ਧੰਨਵਾਦ ਕਰਨਾ, ਜਿਨ੍ਹਾਂ ਨੇ ਫਾਜ਼ਿਲਕਾ ਦੀ ਇਸ ਜ਼ਰੂਰਤ ਨੂੰ ਦੇਖਦੇ ਹੋਏ ਨਵੀਂ ਗੱਡੀ ਫਾਜ਼ਿਲਕਾ ਲਿਆ ਕੇ ਦਿੱਤੀ, ਔਰ ਸਾਰੇ ਐਮਸੀ ਸਾਹਿਬਾਨ, ਸਭ ਪ੍ਰਧਾਨ ਜੀ ਦਾ ਮੈਂ ਉਹਨਾਂ ਦਾ ਧੰਨਵਾਦ ਕਰਨਾ, ਜਿਨ੍ਹਾਂ ਮਤਾ ਪਾ ਕੇ ਇਸ ਗੱਡੀ ਨੂੰ ਅਸੀਂ ਲਿਆਂਦਾ ਹੈ। ਇਹ ਇਸ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਸੁਪਰ ਸੈਟ ਜੈਟਿੰਗ ਮਸ਼ੀਨ ਦੀ, ਜਿਸ ਨਾਲ ਲਾਈਨਾਂ ਦੀ ਕਾਫੀ ਦਿਨਾਂ ਤੋਂ ਪ੍ਰੋਬਲਮ ਚੱਲ ਰਹੀ ਸੀ ਡੈਡ ਰੋਡ ਤੇ, ਜੋ ਵਾਰਡ ਨੰਬਰ 2, ਵਾਰਡ ਨੰਬਰ 3 ਲੱਗਦਾ, ਉਹਦੇ ਨਾਲ ਸੀਵਰੇਜ ਓਵਰਫਲੋ ਸੀ। ਇਸ ਮਸ਼ੀਨ ਨਾਲ ਸਾਰੀਆਂ ਜਿੰਨੀਆਂ ਵੀ ਵੱਡੀਆਂ ਲਾਈਨਾਂ ਨੇ, ਉਹ ਸਾਫ਼ ਕੀਤੀਆਂ ਜਾਣਗੀਆਂ। ਔਰ ਮੈਂ ਸਾਰੀ ਗੁਰਤੇਜ ਦੀ ਟੀਮ ਦਾ ਵੀ ਧੰਨਵਾਦ ਕਰਨਾ, ਜੋ ਦਿਨ ਰਾਤ ਕਰਕੇ ਫਾਜ਼ਿਲਕਾ ਦੇ ਸੀਵਰ ਸਿਸਟਮ ਨੂੰ ਸੁਚਾਰੂ ਢੰਗ ਨਾਲ ਚਲਾ ਰਹੇ ਨੇ। ਔਰ ਇੰਨਾ ਮੈਂ ਕਹਿੰਦਾ ਹੋਇਆ, ਮੈਂ ਇਹ ਗੱਲ ਕਹਾਂਗਾ ਵੀ ਇਸ ਮਸ਼ੀਨ ਨਾਲ ਸਾਰੇ ਸ਼ਹਿਰ ਨੂੰ ਬਹੁਤ ਨਿਜਾਤ ਮਿਲੇਗੀ, ਸੀਵਰੇਜ ਸਿਸਟਮ ਸਾਰਾ ਖੁੱਲ੍ਹ ਜਾਏਗਾ।
ਹਾਂਜੀ ਗੁਰਤੇਜ ਜੀ, ਕਿੰਨੀ ਵੱਡੀ ਮੁਸ਼ਕਲ ਸੀ ਤੇ ਹੁਣ ਕਿਵੇਂ ਨਿਜਾਤ ਹੋ ਰਹੀ ਹੈ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਜੀ ਸਾਡੇ ਐਮਐਲਏ ਸਾਹਿਬ ਦਾ, ਸੋਹਣਾ ਜੀ ਦਾ, ਪ੍ਰਧਾਨ ਜੀ ਦਾ, ਈਓ ਸਾਹਿਬ ਦਾ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰੂੰਗਾ ਜੀ। ਤੇ ਇਸ ਦੀ ਗੱਲ ਦੀ ਬਹੁਤ ਖੁਸ਼ੀ ਵੀ ਜ਼ਾਹਿਰ ਕਰੂੰਗਾ, ਜਿਹੜੀ ਸਾਡੀ ਇਹ ਮੰਗ ਸੀ, ਬਹੁਤ ਲੰਮੇ ਸਮੇਂ ਤੋਂ ਲਟਕਦੀ ਆ ਰਹੀ ਸੀ, ਸਾਡੀ ਮੰਗ ਨੂੰ ਜਿਹੜਾ ਸਭ ਤੋਂ ਪਹਿਲ ਦੇ ਆਧਾਰ ਤੇ ਜਿਹੜਾ ਪੂਰਾ ਕੀਤਾ। ਤੇ ਮੈਂ ਤਾਂ ਇਸ ਗੱਲ ਨੂੰ ਇਹ ਸਮਝੂੰਗਾ ਵੀ ਸਾਡੇ ਸ਼ਹਿਰ ਵਾਸੀਆਂ ਨੂੰ ਜਿਹੜਾ ਇਹ ਦੀਵਾਲੀ ਦਾ ਜਿਹੜਾ ਨਾ ਇਹ ਤੋਹਫਾ ਮਿਲਿਆ ਜੀ ਦੀਵਾਲੀ ਦਾ ਸਾਨੂੰ ਜੀ। ਤੇ ਸਾਨੂੰ ਇਸ ਨਾਲ ਬਹੁਤ ਖੁਸ਼ੀ ਹੈ, ਜਿਹੜੇ ਸੀਵਰ ਦੀ ਸਮੱਸਿਆ ਆ ਰਹੀ ਸੀ, ਇਹ ਜਿਹੜੀਆਂ ਸਮੱਸਿਆ ਜਿਹੜੀਆਂ ਸਾਰੀਆਂ ਇਹਦੇ ਨਾਲ ਦੂਰ ਕੀਤੀਆਂ ਜਾਣਗੀਆਂ। ਤੇ ਇਸ ਤੋਂ ਬਾਅਦ ਦੁਬਾਰਾ ਫਿਰ ਮੈਂ ਐਮਐਲਏ ਸਾਹਿਬ ਦਾ, ਪ੍ਰਧਾਨ ਜੀ ਦਾ ਤੇ ਈਓ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਹੜੀ ਸਾਡੀ ਮੰਗ ਸੀ, ਬੜੇ ਲੰਮੇ ਸਮੇਂ ਤੋਂ ਇਹ ਲਟਕਦੀ ਆ ਰਹੀ ਸੀ, ਇਹ ਸਾਡੀ ਪੂਰੀ ਕੀਤੀ।
ਇਸ ਨਾਲ ਵੀ ਜਿਹੜੇ ਛੋਟੀਆਂ ਗਲੀਆਂ ਨੇ ਜਾਂ ਆਊਟਰ ਏਰੀਆ, ਉਹਨਾਂ 'ਚ ਹੀ ਫਰਕ ਪਊਗਾ ਜੀ?
ਬਹੁਤ ਬਹੁਤ ਜੀ, ਮੇਨ ਗਲੀਆਂ ਦੀ ਪ੍ਰੋਬਲਮ ਹੁੰਦੀ ਹੈ ਜੀ। ਮੇਨ ਜਦੋਂ ਗਲੀਆਂ ਸਾਰੀਆਂ ਸਾਫ਼ ਹੋ ਗਈਆਂ, ਚੱਲ ਗਈਆਂ ਜੀ, ਤੇ ਗਲੀਆਂ ਦਾ ਆਪਣੇ ਆਪ ਹੀ ਚੱਲ ਜਾਣਗੀਆਂ, ਗਲੀਆਂ 'ਚ ਕੋਈ ਦਿੱਕਤ ਨਹੀਂ ਆਏਗੀ।
ਜੀ ਗੁਰਤੇਜ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।